ਉਹ ਲਹਿਰ ਇਹ ਹੈ ਕਿ ਅਸੀਂ ਅਕਾਲੀ ਦੇਖ ਲਏ, ਕਾਂਗਰਸੀ ਦੇਖ ਲਏ, ਬਦਲਾਵ ਦੇ ਨਾਂ ਤੇ ਝਾੜੂ ਵਾਲੇ ਆਏ ਸੀ, ਇਹਨਾਂ ਨੇ ਹੋਰ ਬੇੜਾ ਗਰਕ ਕਰਤਾ।
ਤੁਸੀਂ ਗੱਲ ਕੀਤੀ ਹੈ ਕਿ ਲੋਕ ਕਹਿੰਦੇ ਆ ਅਕਾਲੀ ਵੀ ਦੇਖ ਲਏ, ਕਾਂਗਰਸ ਦੇਖ ਲਈ ਹੈ, ਝਾੜੂ ਵਾਲੇ ਦੇਖ ਲਏ। ਅਕਾਲੀ ਦਲ ਤਾਂ ਤੁਹਾਡਾ ਭਾਈਵਾਲ ਰਿਹਾ ਹੈ। ਅਕਾਲੀ ਦਲ ਜਦੋਂ ਲੋਕਾਂ ਨੇ ਦੇਖਿਆ ਤਾਂ ਉਹ ਤਾਂ ਤੁਹਾਡਾ ਭਾਈਵਾਲ ਸੀ ਉਦੋਂ।
ਲੋਕ ਆਗਰੇ ਤਾਜ ਮਹਿਲ ਦੇਖਣ ਚਲੇ ਜਾਂਦੇ ਆ, ਖਾਲਸੇ ਦੀ ਸਿਰਜਣਾ ਭੂਮੀ ਤੇ ਨਹੀਂ ਆਉਂਦੇ, ਕਿਉਂਕਿ ਇਹ ਦੱਸਿਆ ਹੀ ਨਹੀਂ ਲੋਕਾਂ ਨੂੰ ਜਾ ਕੇ। ਮੋਦੀ ਸਾਹਿਬ ਦਾ ਤਾਂ ਸਾਡਾ ਤੇ ਬੜਾ ਪੁਰਾਣਾ ਹੀ ਰਿਕਾਰਡ ਹੈ, ਅਸੀਂ ਜੋ ਗੱਲਾਂ ਕਹੀਆਂ ਅਸੀਂ ਹਮੇਸ਼ਾ ਪੂਰੀਆਂ ਕੀਤੀਆਂ।
ਤੁਸੀਂ ਕਹਿੰਦੇ ਮੋਦੀ ਦੀ ਗਾਰੰਟੀ ਤੇ ਹਿੰਦੁਸਤਾਨ ਵਿਸ਼ਵਾਸ ਕਰ ਰਿਹਾ, ਪਰ ਪੰਜਾਬ ਦੇ ਵਿੱਚ ਕਿਸਾਨ ਤੁਹਾਡਾ ਵਿਰੋਧ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਲੋਕ ਸਭਾ ਚੋਣਾਂ ਦਾ ਜਿਹੜਾ ਚੋਣ ਪ੍ਰਚਾਰ ਹੈ ਬੜਾ ਸਿਖਰਾਂ ਤੇ ਚੱਲ ਰਿਹਾ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਜਿਹੜਾ ਜੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ। ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਇਸ ਸਮੇਂ ਜਿਹੜਾ ਸਾਡੇ ਨਾਲ ਭਾਜਪਾ ਦੇ ਉਮੀਦਵਾਰ ਸੁਭਾਸ਼ ਸ਼ਰਮਾ ਜੀ ਹਾਜ਼ਰ ਨੇ। ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਚੋਣ ਪ੍ਰਚਾਰ ਇਹਨਾਂ ਵੱਲੋਂ ਸਿਖਰਾਂ ਤੇ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਚੱਲ ਰਿਹਾ? ਸ਼ਰਮਾ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਉਂਕਿ ਦੇਸ਼ ਦੇ ਵਿੱਚ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਸੀਗੀ, ਬੀਤੇ ਸਮੇਂ ਦੌਰਾਨ ਕਿਸਾਨੀ ਸੰਘਰਸ਼ ਵੀ ਚੱਲਿਆ, ਕਿਸ ਤਰ੍ਹਾਂ ਦਾ ਹੁਣ ਜਿਹੜਾ ਚੋਣ ਪ੍ਰਚਾਰ ਚੱਲ ਰਿਹਾ ਹੈ?
ਬਹੁਤ ਜ਼ਿਆਦਾ ਉਤਸ਼ਾਹ, ਆਸ਼ੀਰਵਾਦ ਔਰ ਸਮਰਥਨ ਹੈ। ਪੰਜਾਬ 'ਚ ਇੱਕ ਲਹਿਰ ਚੱਲ ਰਹੀ ਹੈ। ਉਹ ਲਹਿਰ ਇਹ ਹੈ ਕਿ ਅਸੀਂ ਅਕਾਲੀ ਦੇਖ ਲਏ, ਕਾਂਗਰਸੀ ਦੇਖ ਲਏ, ਬਦਲਾਵ ਦੇ ਨਾਂ ਤੇ ਝਾੜੂ ਵਾਲੇ ਆਏ ਸੀ, ਇਹਨਾਂ ਨੇ ਹੋਰ ਬੇੜਾ ਗਰਕ ਕਰਤਾ। ਇਸ ਵਾਰ ਅਸੀਂ ਮੋਦੀ ਸਾਹਿਬ ਨਾਲ ਚੱਲਣਾ ਹੈ। ਅਗਰ ਮੋਦੀ ਸਾਹਿਬ ਹਿੰਦੁਸਤਾਨ ਨੂੰ ਤਰੱਕੀ ਦੇ ਰਸਤੇ ਤੇ ਪਾ ਸਕਦੇ ਆ, ਅਗਰ ਯੋਗੀ ਸਾਹਿਬ ਯੂਪੀ ਵਰਗੀ ਸਟੇਟ ਨੂੰ ਜਿਹੜੀ ਏਡੀ ਬਦਨਾਮ ਸੀ, ਉੱਥੇ ਲਾਅ ਐਂਡ ਆਰਡਰ ਨੂੰ ਠੀਕ ਕਰ ਸਕਦੇ ਆ, ਗੈਂਗਸਟਰਾਂ ਤੇ ਕਾਬੂ ਕਰ ਸਕਦੇ ਆ, ਤੇ ਪੰਜਾਬ ਚੋਂ ਡਰੱਗਸ ਤੇ ਗੈਂਗਸਟਰ ਬੀਜੇਪੀ ਖਤਮ ਕਰ ਸਕਦੀ। ਇਹ ਆਮ ਪਿੰਡਾਂ 'ਚ ਚਰਚਾ ਚੱਲ ਰਹੀ ਹੈ। ਮੈਂ ਤਾਂ ਇੰਨੇ ਪਿੰਡਾਂ 'ਚ ਕੰਪੇਨ ਕਰਕੇ ਆਇਆ, ਸ਼ਹਿਰ 'ਚ ਤਾਂ ਮੈਂ ਪਹਿਲੀ ਵਾਰੀ ਆਇਆ। ਪਿੰਡਾਂ 'ਚ ਇੰਨਾ ਜ਼ਬਰਦਸਤ ਸਮਰਥਨ ਔਰ ਕਰੰਟ ਹੈ। ਗੱਲ ਹੀ ਇੱਕ ਚੱਲ ਰਹੀ ਹੈ ਵੀ ਯਾਰ ਐਤਕੀ ਮੋਦੀ ਸਾਹਿਬ ਨਾਲ ਜਾਣਾ, ਐਤਕੀ ਆਪਾਂ ਮੋਦੀ ਸਾਹਿਬ ਨੂੰ ਅਜਮਾਉਣਾ, ਆਪਾਂ ਬਹੁਤ ਦੇਖ ਲਏ ਸਾਰੇ, ਇੱਕ ਵਾਰੀ ਮੋਦੀ ਸਾਹਿਬ ਨਾਲ ਚੱਲੀਏ। ਸੋ ਮੋਦੀ ਸਾਹਿਬ ਦੇ ਜਿਹੜੇ ਕੀਤੇ ਕੰਮ ਨੇ ਪਿੰਡਾਂ ਦੇ ਲਈ, ਦਲਿਤਾਂ ਲਈ, ਮਹਿਲਾਵਾਂ ਲਈ, ਨੌਜਵਾਨਾਂ ਲਈ, ਉਹਦੇ ਕਰਕੇ ਵੀ ਲੋਕਾਂ 'ਚ ਬੜਾ ਅਸਰ ਹੈ। ਇੱਕ ਇੱਕ ਪਿੰਡ 'ਚ ਡੇਢ ਡੇਢ ਸੌ ਘਰ ਐਸਾ ਜਿੱਥੇ ਕੋਈ ਨਾ ਕੋਈ ਫਾਇਦਾ ਆਇਆ। ਕਿਸੇ ਦੇ ਘਰ ਟੋਇਲਟ ਬਣਿਆ ਹੈ, ਕਿਸੇ ਦੀ ਛੱਤ ਪੱਕੀ ਹੋਈ ਹੈ, ਕਿਸੇ ਦੇ ਘਰ ਸਿਲੰਡਰ ਆਇਆ, ਕਿਸੇ ਦੇ ਖਾਤੇ ਛੇ ਹਜ਼ਾਰ ਰੁਪਈਆ ਕਿਸਾਨ ਦੇ 'ਚ ਆ ਰਿਹਾ। ਇਹਨਾਂ ਸਾਰੀਆਂ ਗੱਲਾਂ ਦਾ ਵੀ ਬਹੁਤ ਜ਼ਿਆਦਾ ਅਸਰ ਜਿਹੜਾ ਹੈ ਉਹ ਪਿੰਡਾਂ 'ਚ ਵੀ ਔਰ ਸ਼ਹਿਰਾਂ 'ਚ ਦੇਖਣ ਨੂੰ ਮਿਲਿਆ।
ਹਾਂ ਸੁਭਾਸ਼ ਜੀ, ਲੱਗਦਾ ਨਹੀਂ ਤੁਸੀਂ ਗੱਲ ਕੀਤੀ ਹੈ, ਲੋਕ ਕਹਿੰਦੇ ਆ ਅਕਾਲੀ ਵੀ ਦੇਖ ਲਏ, ਕਾਂਗਰਸ ਦੇਖ ਲਈ ਹੈ, ਝਾੜੂ ਵਾਲੇ ਦੇਖ ਲਏ। ਅਕਾਲੀ ਦਲ ਤਾਂ ਤੁਹਾਡਾ ਭਾਈਵਾਲ ਰਿਹਾ ਹੈ। ਅਕਾਲੀ ਦਲ ਜਦੋਂ ਲੋਕਾਂ ਨੇ ਦੇਖਿਆ ਤਾਂ ਉਹ ਤਾਂ ਤੁਹਾਡਾ ਭਾਈਵਾਲ ਸੀ ਉਦੋਂ।
ਨਹੀਂ, ਲੋਕਾਂ ਨੂੰ ਪਤਾ ਵੀ ਅਸੀਂ ਕਿੰਨੇ ਕੁ ਭਾਈਵਾਲ ਸੀਗੇ, ਸਾਡੀ ਕੋਈ ਸੁਣਵਾਈ ਤਾਂ ਹੁੰਦੀ ਨਹੀਂ ਸੀ। ਅਸੀਂ ਭਾਈਵਾਲ ਸੀਗੇ ਕਿਉਂਕਿ ਪੰਜਾਬ ਦੇ ਹਾਲਾਤ ਐਸੇ ਸੀ ਕਿ ਉਸ ਵੇਲੇ ਗੱਠਜੋੜ ਜ਼ਰੂਰੀ ਹੋ ਗਿਆ ਸੀ। ਲੇਕਿਨ ਪੰਜਾਬ ਦੀ ਜਨਤਾ ਨੂੰ ਪਤਾ ਕਿ ਜਿਹੜਾ ਅਕਾਲੀਆਂ ਦਾ ਮਾਫੀਆ ਰਾਜ ਸੀ, ਉਹ 'ਚ ਸਾਡੀ ਕੋਈ ਸ਼ਮੂਲੀਅਤ ਨਹੀਂ ਸੀ।
ਜਿੰਨੇ ਮਾਫੀਏ ਪੰਜਾਬ 'ਚ ਖੜੇ ਕੀਤੇ, ਉਹ ਸਭ ਉਹਨਾਂ ਨੂੰ ਮੁਬਾਰਕ, ਉਹਦਾ ਕ੍ਰੈਡਿਟ ਵੀ ਉਹਨਾਂ ਦਾ, ਡਿਸਕ੍ਰੈਡਿਟ ਵੀ ਉਹਨਾਂ ਦਾ। ਬੀਜੇਪੀ ਸ਼ਮੂਲੀਅਤ ਨਹੀਂ ਸੀ। ਪਹਿਲੀ ਵਾਰ ਲੋਕਾਂ ਨੇ ਬੀਜੇਪੀ ਨੂੰ ਅਜਮਾਉਣਾ ਹੈ, ਜਦੋਂ ਬੀਜੇਪੀ ਆਪ ਸਰਕਾਰ ਬਣਾਊਗੀ ਤੇ ਕਿੱਦਾਂ ਦਾ ਕਰੂਗੀ। ਜੇ ਅਸੀਂ ਬਾਦਲਾਂ ਨਾਲ ਰਲ ਕੇ ਆਉਂਦੇ ਨਾ ਗੱਠਜੋੜ ਕਰਕੇ, ਫਿਰ ਲੋਕਾਂ ਕਹਿਣਾ ਵੀ ਤੁਹਾਨੂੰ ਤਾਂ ਪਹਿਲਾਂ ਦੇਖਿਆ। ਚਲੋ ਲੋਕਾਂ ਨੂੰ ਪਤਾ ਵੀ ਨਹੀਂ, ਉਦੋਂ ਇਹਨਾਂ ਦੀ ਕੋਈ ਸੁਣਵਾਈ ਨਹੀਂ ਸੀ। ਐਰਕੀ ਨਿਰੋਲ ਬੀਜੇਪੀ ਨੂੰ ਮੌਕਾ ਦੇਣਾ।
ਜੇ ਆਪਾਂ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਤੁਸੀਂ ਲੜ ਰਹੇ ਹੋ, ਕਿਸ ਤਰ੍ਹਾਂ ਦਾ ਪਲਾਨ ਅਨੰਦਪੁਰ ਸਾਹਿਬ ਵਾਸਤੇ ਫਿਰ ਕੀਤਾ ਗਿਆ?
ਦੇਖੋ, ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹਲਕਾ ਨਾ, ਬੜਾ ਅੱਛਾ ਹਲਕਾ ਹੈ, ਬੜਾ ਸ਼ਾਂਤੀ ਪ੍ਰਿਯ ਹੈ। ਕੋਈ ਬਹੁਤ ਜ਼ਿਆਦਾ ਪਹਿਲਾਂ ਸ਼ਾਂਤੀ ਪ੍ਰਿਯ ਸੀ, ਝਾੜੂ ਵਾਲੇ ਦੇ ਆਉਣ ਤੋਂ ਬਾਅਦ ਇੱਥੇ ਵੀ ਗੈਂਗਸਟਰ ਪਨਪ ਕੇ ਰੋਜ਼ ਮੋਹਾਲੀ 'ਚ ਖਰੜ 'ਚ ਗੋਲੀਆਂ ਚੱਲਦੀਆਂ। ਖਾਲਸੇ ਦੀ ਧਰਤੀ ਹੈ, ਬੜੀ ਇਤਿਹਾਸਕ ਧਰਤੀ ਹੈ। ਸ਼੍ਰੀ ਕੀਰਤਪੁਰ ਸਾਹਿਬ ਨੂੰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਬਹਾਦਰੀ ਦਾ ਸਮਾਰਕ ਚੱਪੜਚਿੜੀ ਇੱਥੇ ਆ। ਸਾਹਿਬਜ਼ਾਦਿਆਂ ਦੀ ਸ਼ਹਾਦਤ ਚਮਕੌਰ ਸਾਹਿਬ ਦੀ ਧਰਤੀ ਇਸੇ ਹਲਕੇ 'ਚ ਆ। ਭਗਤ ਸਿੰਘ ਦਾ ਪਿਤਾ ਪੁਰਖੀ ਘਰ, ਭਗਵਾਨ ਪਰਸ਼ੂਰਾਮ ਦੀ ਜਨਮ ਸਥਲੀ, ਬੜੇ ਸਾਰੇ ਇਤਿਹਾਸਿਕ ਸਥਾਨ ਇਸ ਹਲਕੇ 'ਚ ਆ। ਤੋ ਇਸ ਇਤਿਹਾਸਿਕ ਜਿਹੜੀ ਕੰਸਟੀਚੁਐਂਸੀ ਹੈ, ਇਹਦੇ 'ਚ ਟੂਰਿਜ਼ਮ ਕਿਵੇਂ ਵਧੇ, ਉਹਦੇ ਲਈ ਮੈਂ ਪੁਰਜੋਰ ਕੋਸ਼ਿਸ਼ ਕਰਾਂਗਾ, ਕਿਉਂਕਿ ਮੋਦੀ ਜੀ ਦਾ ਬੜਾ ਵੱਡਾ ਜਿਹੜਾ ਥਰਸਟ ਹੈ ਉਹ ਟੂਰਿਜ਼ਮ 'ਤੇ ਰਹਿੰਦਾ, ਕਿਸੇ ਨੇ ਧਿਆਨ ਨਹੀਂ ਦਿੱਤਾ। ਮਤਲਬ ਜਿੱਥੇ ਖਾਲਸੇ ਦੀ ਸਿਰਜਣਾ ਹੋਈ ਹੋਵੇ, ਪੂਰੀ ਦੁਨੀਆ ਤੋਂ ਲੋਕ ਆਉਣੇ ਚਾਹੀਦੇ ਆ। ਲੋਕ ਆਗਰੇ ਤਾਜ ਮਹਿਲ ਦੇਖਣ ਚਲੇ ਜਾਂਦੇ ਆ, ਖਾਲਸੇ ਦੀ ਸਿਰਜਣਾ ਭੂਮੀ ਤੇ ਨਹੀਂ ਆਉਂਦੇ, ਕਿਉਂਕਿ ਇਹ ਦੱਸਿਆ ਹੀ ਨਹੀਂ ਲੋਕਾਂ ਨੂੰ ਜਾ ਕੇ ਕਿ ਕਿੱਡਾ ਵੱਡਾ ਇਤਿਹਾਸ ਹੈ ਇਹਦਾ, ਕਿੱਡਾ ਵੱਡਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਇਤਿਹਾਸ ਹੈ। ਸੋ ਇਹ ਸਾਰੀਆਂ ਗੱਲਾਂ ਜਦੋਂ ਅਸੀਂ ਦੁਨੀਆ ਦੇ ਸਾਹਮਣੇ ਰੱਖਾਂਗੇ, ਚੰਗਾ ਇਨਫਰਾਸਟ੍ਰਕਚਰ ਬਿਲਡ ਕਰਾਂਗੇ, ਡਾਇਰੈਕਟ ਫਲਾਈਟਾਂ ਮੋਹਾਲੀ ਤੋਂ ਸ਼ੁਰੂ ਕਰਾਂਗੇ, ਲੋਕ ਆਉਣਗੇ। ਮੋਹਾਲੀ ਦੇ I T hub ਨੂੰ ਤਕੜਾ ਕਰਾਂਗੇ, ਇੱਥੇ ਕੋਈ ਵੱਡੀ ਇੰਡਸਟਰੀ ਲੈ ਕੇ ਆਵਾਂਗੇ, ਡਰੱਗਸ ਤੇ ਰੇਤ ਮਾਫੀਆ ਤੇ ਨਕੇਲ ਕੱਸਾਂਗੇ। ਸੋ ਇਹ ਸਾਰੇ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਮੈਂ ਇਲੈਕਸ਼ਨ ਲੜ ਰਿਹਾ।
ਸੁਭਾਸ਼ ਜੀ, ਲੱਗਦਾ ਨਹੀਂ ਮੁੱਦੇ ਚੋਣਾਂ ਦੇ ਸਮੇਂ ਤਾਂ ਸਾਰਿਆਂ ਨੂੰ ਯਾਦ ਆ ਜਾਂਦੇ ਆ, ਭਾਵੇਂ ਪਿਛਲੀਆਂ ਸਰਕਾਰਾਂ ਰਹੀਆਂ ਹੋਣ, ਭਾਵੇਂ ਮੌਜੂਦਾ ਸਰਕਾਰ ਹੋਣ, ਲੋਕ ਕਹਿੰਦੇ ਮੁੱਦੇ ਯਾਦ ਆ ਜਾਂਦੇ ਚੋਣਾਂ ਸਮੇਂ, ਬਾਅਦ ਚ ਉਹ ਮੁੱਦੇ ਜਿਹੜੇ ਭੁੱਲ ਜਾਂਦੇ। ਖਾਸ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਲੋਕ ਕਹਿੰਦੇ, ਕਿਉਂਕਿ ਪਹਿਲਾਂ ਪਿਛਲੀਆਂ ਸਰਕਾਰਾਂ ਨੇ ਵੀ ਕਿਹਾ ਵੀ ਆਪਾਂ ਇੱਥੇ ਟੂਰਿਜ਼ਮ ਨੂੰ ਬੜਾਵਾ ਦੇਵਾਂਗੇ, ਆਪਾਂ ਇੱਥੇ ਵਧੀਆ ਇੱਕ ਇੰਡਸਟਰੀ ਲੈ ਕੇ ਆਵਾਂਗੇ। ਖਾਸ ਕਰਕੇ ਚੰਗਰ ਦੇ ਏਰੀਏ ਦੇ ਵਿੱਚ ਗੱਲ ਹੋਈ ਸੀ ਵੀ ਆਪਾਂ ਕੋਈ ਨਾ ਕੋਈ ਇੰਡਸਟਰੀ ਲੈ ਕੇ ਆਵਾਂਗੇ, ਪਰ ਚੋਣਾਂ ਤੋਂ ਬਾਅਦ ਹਰ ਬੰਦਾ ਚੋਣ ਜਿੱਤਣ ਤੋਂ ਬਾਅਦ, ਜਿਵੇਂ ਹੁਣ ਪਿੱਛੇ ਮਨੀਸ਼ ਤਿਵਾੜੀ ਜੀ ਕਹਿੰਦੇ ਕਾਂਗਰਸ ਦੇ ਸੀਗੇ, ਉਹ ਹਲਕਾ ਛੱਡ ਕੇ ਚੱਲ ਗਏ ਆ। ਹੁਣ ਹੋ ਸਕਦਾ ਜੇ ਤੁਸੀਂ ਮੌਕਾ ਮਿਲਦਾ ਸ਼ਾਇਦ ਤੁਸੀਂ ਵੀ ਹਲਕਾ ਛੱਡ ਕੇ ਮੁੜ ਕੇ ਚੱਲ ਜਾਓ।
ਨਹੀਂ ਨਹੀਂ, ਮੈਂ ਕਿਉਂ ਜਾਊਂਗਾ ਜੀ? ਮੋਦੀ ਸਾਹਿਬ ਦਾ ਤਾਂ ਸਾਡਾ ਤੇ ਬੜਾ ਪੁਰਾਣਾ ਹੀ ਰਿਕਾਰਡ ਹੈ। ਅਸੀਂ ਜੋ ਗੱਲਾਂ ਕਹੀਆਂ, ਅਸੀਂ ਹਮੇਸ਼ਾ ਪੂਰੀਆਂ ਕੀਤੀਆਂ। ਅਸੀਂ ਪੰਜਾਹ ਸਾਲ ਨਹੀਂ, ਸੱਤਰ ਸਾਲ ਪਹਿਲਾਂ ਕਿਹਾ ਸੀ ਉੱਨੀ ਸੌ ਬਵੰਜਾ 'ਚ ਧਾਰਾ ਤਿੰਨ ਸੌ ਸੱਤਰ ਹਟਾਵਾਂਗੇ। ਸੱਤਰ ਸਾਲਾਂ 'ਚ ਵੀ ਭੁੱਲੇ ਨਹੀਂ, ਜਿੱਦਾਂ ਤਾਕਤ ਮਿਲੀ ਹਟਾਤੀ। ਅਸੀਂ ਤੀਹ ਸਾਲਾਂ ਤੋਂ ਸੰਘਰਸ਼ ਕਰ ਰਹੇ ਸੀ ਵੀ ਰਾਮ ਮੰਦਿਰ ਬਣਾਉਣਾ ਅਯੋਧਿਆ 'ਚ, ਬਣਾ ਤਾ, ਤਾਕਤ ਆਈ ਤੇ। ਕਾਮਨ ਸਿਵਲ ਕੋਡ ਲਾਣਾ ਲਾਣਾ ਹੈ। ਅਸੀਂ ਤੇ ਸਾਡੀ ਤੇ ਤਾਕਤ ਹੀ ਹੈ ਕਿ ਜੋ ਅਸੀਂ ਕਹਿੰਦੇ ਹਾਂ ਉਹ ਕਰਦੇ ਹਾਂ। ਮੋਦੀ ਦੀ ਗਰੰਟੀ ਤੇ ਇਸ ਵੇਲੇ ਹਿੰਦੁਸਤਾਨ ਵਿਸ਼ਵਾਸ ਕਰ ਰਿਹਾ। ਜੋ ਜੋ ਮੋਦੀ ਸਾਹਿਬ ਨੇ ਕਿਹਾ ਸਾਰਾ ਕੁਝ ਕੀਤਾ, ਵਿਰੋਧੀ ਜਿੰਨਾ ਮਰਜ਼ੀ ਚੀਕਾਂ ਮਾਰੀ ਜਾਣ।
ਤੁਸੀਂ ਕਹਿੰਦੇ ਮੋਦੀ ਦੀ ਗਾਰੰਟੀ ਤੇ ਹਿੰਦੁਸਤਾਨ ਵਿਸ਼ਵਾਸ ਕਰ ਰਿਹਾ, ਪਰ ਪੰਜਾਬ ਦੇ ਵਿੱਚ ਕਿਸਾਨ ਤੁਹਾਡਾ ਵਿਰੋਧ ਕਰ ਰਹੇ ਨੇ, ਕਿਵੇਂ ਇਹਨੂੰ ਸੌਖਾ ਸਮਝਦੇ ਹੋ ਤੁਸੀਂ?
ਕਿਸਾਨ ਤੇ ਬਹੁਤ ਸਮਰਥਨ ਦੇ ਰਹੇ। ਮੈਂ ਤਾਂ ਜਿੰਨੇ ਪਿੰਡਾਂ 'ਚ ਗਿਆ, ਸਾਰੇ ਕਿਸਾਨ ਹੀ ਹੁੰਦੇ ਆ। ਜੈਕਾਰੇ ਵੀ ਲਾਉਂਦੇ ਆ, ਸਰੋਪੇ ਵੀ ਪਾਉਂਦੇ ਆ, ਲੰਗਰ ਵੀ ਛਕਾਉਂਦੇ ਆ, ਬੀਜੇਪੀ 'ਚ ਵੀ ਆ ਰਹੇ ਆ। ਵਿਰੋਧ ਜਥੇਬੰਦੀਆਂ ਦੇ ਕਾਰਕੁਨ ਕਰ ਰਹੇ ਆ, ਆਮ ਕਿਸਾਨ ਨਹੀਂ ਕਰ ਰਿਹਾ। ਆਮ ਕਿਸਾਨ ਸਾਡੀ ਗੱਲ ਸੁਣ ਵੀ ਰਿਹਾ, ਸਮਝ ਵੀ ਰਿਹਾ। ਉਹ ਸਮਝ ਰਿਹਾ ਕਿ ਯਾਰ ਮੋਦੀ ਸਾਹਿਬ ਨੇ ਤਾਂ ਬੜੇ ਗੰਭੀਰਤਾ ਨਾਲ ਕੋਸ਼ਿਸ਼ਾਂ ਕੀਤੀਆਂ ਨੇ। ਛੇ ਹਜ਼ਾਰ ਰੁਪਏ ਖਾਤੇ 'ਚ ਮੋਦੀ ਸਾਹਿਬ ਵੀ ਪਾ ਰਹੇ ਆ ਨਾ, ਯੂਰੀਆ ਡੀਏਪੀ ਮੋਦੀ ਸਾਹਿਬ ਵੀ ਦੇ ਰਹੇ ਆ ਨਾ ਸਬਸਿਡੀ ਤੇ, ਫਸਲ ਬੀਮਾ ਯੋਜਨਾ, ਕਿੰਨੀਆਂ ਸਾਰੀਆਂ ਸਕੀਮਾਂ ਨੇ ਜਿਹੜੀਆਂ ਮੋਦੀ ਸਾਹਿਬ ਕਿਸਾਨਾਂ ਲਈ ਕਰ ਰਹੇ ਨੇ। ਜਦੋਂ ਜਾ ਕੇ ਕਿਸਾਨਾਂ ਅੱਗੇ ਗੱਲ ਰੱਖਦੇ ਹੋ, ਸਾਡੀ ਗੱਲ ਸੁਣਦੇ ਆ। ਉਹ ਦੇਖਦੇ ਨੇ ਸਾਡੇ ਪਿੰਡ 'ਚ ਪੈਸੇ ਮੋਦੀ ਸਾਹਿਬ ਦੇ ਲੱਗੇ ਆ, ਤਲਾਬ ਪੱਕੇ ਹੋ ਰਹੇ ਆ, ਕਮਿਊਨਿਟੀ ਸੈਂਟਰ ਬਣ ਰਹੇ ਆ, ਖੇਡ ਸਟੇਡੀਅਮ ਬਣ ਰਿਹਾ, ਸਾਰਾ ਪੈਸਾ ਤਾਂ ਕੇਂਦਰ ਤੋਂ ਆ ਰਿਹਾ, ਫਾਈਨਾਂਸ ਕਮਿਸ਼ਨ ਤੋਂ। ਇਸ ਕਰਕੇ ਉਹ ਸਾਡੀ ਗੱਲ ਸੁਣ ਰਿਹਾ, ਸਮਰਥਨ ਵੀ ਦੇ ਰਿਹਾ। ਤੁਸੀਂ ਦੇਖਣਾ ਪਿੰਡਾਂ 'ਚ ਇਸ ਵਾਰ ਬੀਜੇਪੀ ਕਿੱਡੇ ਤਗੜੇ ਹੋ ਕੇ ਜਿੱਤ ਕੇ ਨਿਕਲਦੀ ਹੈ।
ਤੁਸੀਂ ਤਾਂ ਕਹਿੰਦੇ ਵੀ ਫਾਈਨਾਂਸ ਜਿਹੜਾ ਪੈਸਾ ਕੇਂਦਰ ਤੋਂ ਆ ਰਿਹਾ, ਪਰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕੇਂਦਰ ਪੈਸਾ ਹੀ ਨਹੀਂ ਦੇ ਰਿਹਾ, ਪੰਜਾਬ ਕਿੱਦਾਂ ਤਰੱਕੀ ਕਰੂਗਾ? ਕਹਿੰਦੇ ਸਾਡਾ ਫੰਡ ਰੋਕ ਕੇ ਬੈਠਾ।
ਨਾਚ ਨਾ ਜਾਣੇ ਆਂਗਣ ਟੇਢਾ ਕਹਾਵਤ ਹੈ ਨਾ, ਇਹਦੇ ਮੁੱਖ ਮੰਤਰੀ ਵਾਸਤੇ ਹੀ ਬਣੀ ਹੈ। ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਵੀ ਇਕੱਲੇ ਡੇਢ ਲੱਖ ਕਰੋੜ ਦੇ ਹਾਈਵੇ ਬਣੇ ਆ ਪੰਜਾਬ 'ਚ, ਇਕੱਲੇ ਹਾਈਵੇ, ਜਿਹੜੇ ਹੋਰ ਬਣ ਰਹੇ ਆ ਵੱਖ, ਏਅਰਪੋਰਟ, ਸਤਾਈ ਸਟੇਸ਼ਨ ਮਾਡਰਨਾਈਜ਼ ਕਰ ਰਹੀ ਹੈ ਮੋਦੀ ਸਰਕਾਰ। ਆ ਤੁਹਾਡੇ ਰੋਪੜ ਲਾਗੇ ਆਈ I T the campus, ਬਠਿੰਡੇ ਦਾ ਏਮਸ, ਕਿੰਨੇ ਬਣਾਏ? ਮੋਦੀ ਸਾਹਿਬ ਨੇ। ਜੇ ਮੋਦੀ ਸਾਹਿਬ ਲੱਖਾਂ ਕਰੋੜ ਰੁਪਈਏ ਲਾ ਰਹੇ ਆ ਤਾਂ ਇਹਨਾਂ ਨੂੰ ਪੈਸੇ ਕਿਉਂ ਨਹੀਂ ਦੇਣਗੇ ਦੋ ਚਾਰ ਹਜ਼ਾਰ ਕਰੋੜ? ਇਹ ਬੇਈਮਾਨ ਨੇ, ਇਹ ਹਿਸਾਬ ਨਹੀਂ ਦਿੰਦੇ, ਪੈਸਾ ਖੁਰਦ ਬੁਰਦ ਕਰ ਜਾਂਦੇ ਆ। ਬੱਚਾ ਵੀ ਉਹ ਪੈਸੇ ਦਾ ਹਿਸਾਬ ਨਾ ਨਾ ਦੇਵੇ ਦੁਕਾਨ ਤੋਂ ਸਮਾਨ ਲਿਆਉਣ ਤੋਂ ਬਾਅਦ, ਤੇ ਮਾਂ ਵੀ ਅਗਲੀ ਵਾਰੀ ਪੈਸੇ ਦੇ ਕੇ ਨਹੀਂ ਤੋਰਦੀ। ਇਹ ਇਹ ਬੇਸਿਕਲੀ ਇਹਨਾਂ ਇਹਨਾਂ ਦਾ ਕੰਮ ਹੀ ਇਹ ਆ, ਪੈਸਾ ਲਿਆਓ ਤੇ ਆਪਣੇ ਇਸ਼ਤਿਹਾਰਾਂ ਤੇ ਖਰਚ ਕਰ ਦਿਓ। ਜਨਤਾ ਦਾ ਪੈਸਾ ਇਸ਼ਤਿਹਾਰਾਂ ਤੇ ਖਰਚ ਕਰਨ ਲਈ ਨਹੀਂ ਆ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਅਸੀਂ ਤੇਰਾਂ ਜ਼ੀਰੋ ਨਾਲ ਚੋਣ ਜਿੱਤਾਂਗੇ ਪੰਜਾਬ ਦੇ।
दिल को बहलाने को गालिब ख्याल अच्छा है, यूँ तो मालूम है जन्नत की हकीकत हमको। bhagwant mann ਸਾਹਿਬ ਨੂੰ ਵੀ ਹਕੀਕਤ ਪਤਾ ਹੈ ਵੀ ਉਹਨਾਂ ਦਾ ਬਣਨਾ ਕੀ ਆ। ਵਿਚਾਰੇ ਮਾਰੇ ਮਾਰੇ ਫਿਰ ਰਹੇ ਆ। ਆਮ ਆਦਮੀ ਪਾਰਟੀ ਨੂੰ ਇੱਕ ਵੀ ਸੀਟ ਨਹੀਂ ਗਿਆ। ਪੰਜਾਬ 'ਚ ਮੁਕਾਬਲਾ ਕਾਂਗਰਸ ਔਰ ਭਾਰਤੀ ਜਨਤਾ ਪਾਰਟੀ 'ਚ ਹੋ ਰਿਹਾ। ਅਕਾਲੀਆਂ ਦਾ ਵੀ ਬੁਰਾ ਹਾਲ ਹੈ। ਜੇ ਥੋੜ੍ਹਾ ਬਹੁਤ ਸਾਨੂੰ ਕੋਈ ਮੁਕਾਬਲਾ ਦੇ ਰਿਹਾ ਤੇ ਕਾਂਗਰਸ ਦੇ ਰਹੀ ਹੈ, ਝਾੜੂ ਤਾਂ ਬਿਲਕੁਲ ਝਾੜੂ ਫਿਰ ਗਿਆ।
ਜੇ ਰੋਡ ਸ਼ੋਅ ਸ਼ੋਅ ਦੀ ਗੱਲ ਕਰੀਏ, ਰੋਡ ਸ਼ੋਅ ਜਿਹੜਾ ਕੀਤਾ ਕਿਵੇਂ ਦਾ ਰਿਹਾ?
ਬੜਾ ਅੱਛਾ ਰੋਡ ਸ਼ੋਅ ਹੈ। ਮੈਂ ਤਾਂ ਰੋਡ ਸ਼ੋਅ ਦਾ ਅੱਜ ਕੋਈ ਪ੍ਰੋਗਰਾਮ ਹੀ ਨਹੀਂ ਸੀ, ਜਾ ਰਿਹਾ ਸੀ ਨੰਗਲ ਪ੍ਰੋਗਰਾਮ ਕਰਨ ਤੇ ਪ੍ਰਧਾਨ ਜੀ ਖੜ੍ਹ ਕੇ ਗੱਡੀ ਮੂਹਰੇ ਕਹਿੰਦੇ ਅੱਧਾ ਘੰਟਾ ਲਾ ਕੇ ਜਾਣਾ। ਮੈਂ ਕਿਹਾ ਚਲੋ ਭਾਜੀ ਸਾਰਿਆਂ ਦੇ ਦਰਸ਼ਨ ਕਰ ਲੈਂਦੇ ਹਾਂ। ਸੋ ਪੂਰਾ ਉਤਸ਼ਾਹ ਤੇ ਸਮਰਥਨ ਹੈ। ਮੇਰੇ ਬਾਰ੍ਹਵਾਂ ਤੇਰ੍ਹਵਾਂ ਪ੍ਰੋਗਰਾਮ ਹੈ ਅੱਜ ਇੱਥੇ, ਛੇ ਸੱਤ ਪ੍ਰੋਗਰਾਮ ਅੱਠ ਪਿੰਡਾਂ 'ਚ ਕਰਕੇ ਆਇਆ। ਹੁਣ ਗੁੱਲ ਨਹੀਂ ਜਾਣਾ, ਭਨੂਪਲੀ ਜਾਣਾ, ਸ਼ਾਮ ਨੂੰ ਨੰਗਲ ਜਾਣਾ। ਬਹੁਤ ਜ਼ਿਆਦਾ ਆਸ਼ੀਰਵਾਦ ਹੈ।
ਇੱਕ ਲਾਸਟ ਸਵਾਲ ਹੈਗਾ ਕਿ ਮਦਨ ਮੋਹਨ ਮਿੱਤਲ ਹੋਣੀ ਉਹ ਅਕਾਲੀ ਦਲ 'ਚ ਬੇਸ਼ੱਕ ਸ਼ਾਮਲ ਹੋ ਗਏ ਸੀ, ਉਹ ਹੁਣ ਘਰੇ ਬੈਠੇ ਆ, ਨਾ ਅਕਾਲੀ ਦਲ ਦੇ ਨਾਲ ਚੱਲ ਰਹੇ ਆ, ਬੀਜੇਪੀ ਵੱਲ ਨੂੰ ਦੇਖ ਰਹੇ ਸੀ। ਪਿਛਲੇ ਸਮੇਂ ਦੌਰਾਨ ਜਦੋਂ ਉਹਨਾਂ ਦੇ ਬਿਆਨ ਆਉਂਦੇ ਸੀ, ਉਹ ਮੋਦੀ ਸਾਹਿਬ ਦੀਆਂ ਬੜੀਆਂ ਸਿਫਤਾਂ ਕਰਦੇ ਸੀ, ਨਾ ਉਹ ਤੁਹਾਡੇ ਨਾਲ ਆ, ਕਿੱਧਰ ਰਹਿ ਗਏ?
ਦੇਖੋ, ਮਿੱਤਲ ਸਾਹਿਬ ਬੜੇ ਸੀਨੀਅਰ ਨੇਤਾ ਨੇ, ਸਾਡੀ ਪਾਰਟੀ ਦੇ ਬੜੇ ਸਨਮਾਨਿਤ ਨੇਤਾ ਨੇ, ਮੋਦੀ ਸਾਹਿਬ ਨੂੰ ਪਿਆਰ ਕਰਦੇ ਨੇ। ਮੋਦੀ ਸਾਹਿਬ ਨੂੰ ਪਿਆਰ ਕਰਦੇ ਨੇ ਤੇ ਉਹੀ ਕਰਨਗੇ ਜੋ ਮੋਦੀ ਸਾਹਿਬ ਨੂੰ ਪਿਆਰ ਕਰਨ ਵਾਲੇ ਕਰਦੇ ਆ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਸ਼੍ਰੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ ਜੀ, ਜਿਨ੍ਹਾਂ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿੱਥੇ ਗੱਲਬਾਤ ਕੀਤੀ ਆ, ਉੱਥੇ ਹੀ ਪੰਜਾਬ ਦੇ ਵਿੱਚ ਉਹਨਾਂ ਦਾ ਚੋਣ ਪ੍ਰਚਾਰ ਖਾਸ ਕਰਕੇ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਕਿਸ ਤਰ੍ਹਾਂ ਦਾ ਚੱਲ ਰਿਹਾ, ਉਹਨੂੰ ਲੈ ਕੇ ਵੀ ਸਾਡੇ ਨਾਲ ਗੱਲਬਾਤ ਕੀਤੀ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, Sri Anandpur Sahib.